ਛਣਕਾਟਾ, ਮੇਲ ਕਰਾ ਦੇ ਰੱਬਾ, Jatt and Juliet, Carry On Jatta, Golak Bugni, Bank ਤੇ ਬਟੂਆ ਵਰਗੀਆਂ ਕਈ ਹਿੱਟ ਫਿਲਮਾਂ ਲਈ ਜਾਣੇ ਜਾਂਦੇ ਪੰਜਾਬੀ ਅਦਾਕਾਰ ਕਮੇਡੀਅਨ jaswinder bhalla ਇਸ ਫਾਨੀ ਸੰਸਾਰ ਨੂੰ ਅਲਵਿਦਾ ਕਰ ਗਏ ਹਨ। ਅਦਾਕਾਰ ਕਮੇਡੀਅਨ jaswinder bhalla ਦੇ ਦੇਹਾਂਤ ਤੋਂ ਬਾਅਦ ਬਾਲੀਵੁੱਡ ਇੰਡਸਟਰੀ ਨੂੰ ਕਾਫੀ ਵੱਡਾ ਝਟਕਾ ਲੱਗਾ ਹੈ। ਮਿਲੀ ਜਾਣਕਾਰੀ ਅਨੁਸਾਰ ਪਰਸੋਂ ਰਾਤ ਡਾਕਟਰ jaswinder bhalla ਨੂੰ ਬ੍ਰੇਨ ਸਟ੍ਰੋਕ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਕੱਲ੍ਹ ਰਾਤ ਤੋਂ ਬਾਅਦ ਉਹਨਾਂ ਦੀ ਤਬੀਅਤ ਹੋਰ ਖਰਾਬ ਸੀ। ਅੱਜ ਸਵੇਰ ਕਰੀਬ ਚਾਰ ਵਜੇ ਉਹਨਾਂ ਨੇ ਆਖਰੀ ਸਾਹ ਲਏ। ਉਹਨਾਂ ਦੀ ਉਮਰ ਪੈਂਹਠ ਸਾਲ ਦੇ ਕਰੀਬ ਸੀ। ਪਰਿਵਾਰ ਦੇ ਅਨੁਸਾਰ ਉਹਨਾਂ ਦਾ ਅੰਤਿਮ ਸੰਸਕਾਰ ਮੋਹਾਲੀ ਵਿੱਚ ਭਲਕੇ ਯਾਨੀ ਤੇਈ ਅਗਸਤ ਦੁਪਹਿਰ ਇੱਕ ਵਜੇ ਕੀਤਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਭੱਲਾ ਦੀ ਧੀ ਦਸ ਦਿਨ ਪਹਿਲਾਂ ਯੂਰਪ ਗਈ ਸੀ। ਪਿਤਾ ਦੇ ਦੇਹਾਂਤ ਤੋਂ ਬਾਅਦ ਹੁਣ ਉਹ ਮੁੜ ਵਾਪਸ ਇੰਡੀਆ ਦੇ ਲਈ ਰਵਾਨਾ ਹੋ ਚੁੱਕੀ ਹੈ ਅਤੇ ਅੱਜ ਸ਼ਾਮ ਤੱਕ ਮੋਹਾਲੀ ਪਹੁੰਚ ਜਾਵੇਗੀ, ਜਦਕਿ ਪੁੱਤਰ ਘਰ ਤੇ ਹੀ ਹੈ। ਪ੍ਰਸਿੱਧ ਪੰਜਾਬੀ ਅਦਾਕਾਰ jaswinder bhalla ਦੇ ਦੇਹਾਂਤ ਤੇ cm ਮਾਨ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਉਹਨਾਂ ਸੋਸ਼ਲ ਮੀਡੀਆ ਐਕਸ ਤੇ ਇੱਕ ਪੋਸਟ ਸ਼ੇਅਰ ਕਰਦਿਆਂ ਲਿਖਿਆ, jaswinder bhalla ਜੀ ਦੇ ਅਚਾਨਕ ਇਸ ਦੁਨੀਆ ਤੋਂ ਚਲੇ ਜਾਣਾ ਬੇਹੱਦ ਅਫਸੋਸਜਨਕ ਹੈ। ਛਣਕਾਟਿਆਂ ਦੀ ਛਣਕਾਰ ਬੰਦ ਹੋਣ ਤੇ ਮਨ ਉਦਾਸ ਹੈ। ਵਾਹਿਗੁਰੂ ਚਰਨਾਂ ਵਿੱਚ ਨਿਵਾਸ ਬਖਸ਼ਣ। ਚਾਚਾ ਚਤਰਾ ਹਮੇਸ਼ਾ ਸਾਡੇ ਦਿਲਾਂ ਵਿੱਚ ਵਸਦੇ ਰਹਿਣਗੇ। jaswinder bhalla ਉੱਨੀ ਸੌ ਉਨਾਨਵੇਂ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਖੇਤੀਬਾੜੀ ਪਾਸਾਰ ਸਿੱਖਿਆ ਵਿੱਚ ਲੈਕਚਰਾਰ ਵਜੋਂ ਸ਼ਾਮਿਲ ਹੋਏ ਅਤੇ ਦੋ ਹਜ਼ਾਰ ਵੀਹ ਵਿੱਚ ਵਿਭਾਗ ਦੇ ਮੁਖੀ ਵਜੋਂ ਸੇਵਾ ਮੁਕਤ ਹੋਏ। ਇਹਨਾਂ ਨੂੰ ਮੁੱਖ ਤੌਰ ਤੇ ਆਪਣੇ ਪ੍ਰੋਗਰਾਮ ਛਣਕਾਟਾ ਅਤੇ ਕਿਰਦਾਰ ਚਾਚਾ ਚਤਰਾ ਕਰਕੇ ਜਾਣਿਆ ਜਾਂਦਾ ਹੈ। ਇਹਨਾਂ ਨੇ ਪਹਿਲੀ ਵਾਰ ਉੱਨੀ ਸੌ ਅਠਾਸੀ ਵਿੱਚ ਚਾਚਾ ਚਤਰਾ ਦੇ ਕਿਰਦਾਰ ਵਜੋਂ ਛਣਕਾਟੇ ਨਾਲ ਆਪਣਾ ਕਲਾਕਾਰ ਜੀਵਨ ਸ਼ੁਰੂ ਕੀਤਾ ਸੀ, ਜਿਸ ਵਿੱਚ ਇਹਨਾਂ ਦੇ ਮੁੱਖ ਸਾਥੀ ਕਲਾਕਾਰ ਬਾਲ ਮੁਕੰਦ ਸ਼ਰਮਾ ਅਤੇ ਨੀਲੂ ਸਨ। ਪੰਜਾਬੀ ਫਿਲਮਾਂ ਵਿੱਚ ਇਹਨਾਂ ਨੇ ਆਪਣੀ ਸ਼ੁਰੂਆਤ ਫਿਲਮ ਦੁੱਲਾ ਭੱਟੀ ਤੋਂ ਕੀਤੀ। ਇਸ ਤੋਂ ਬਾਅਦ ਇਹਨਾਂ ਨੇ ਕਈ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ, ਜਿਨ੍ਹਾਂ ਵਿੱਚ ਚੱਕ ਦੇ ਫੱਟੇ, ਕੈਰੀ ਔਨ ਜੱਟਾ, ਡੈਡੀ ਕੂਲ ਮੁੰਡੇ ਫੂਲ ਆਦਿ ਫਿਲਮਾਂ ਬਹੁਤ ਮਕਬੂਲ ਹੋਈਆਂ। jaswinder bhalla ਨੇ ਬੀਐਸਸੀ ਖੇਤੀਬਾੜੀ ਆਨਰਸ ਅਤੇ ਐਮਐਸਸੀ ਐਕਸਟੈਂਸ਼ਨ ਐਜੂਕੇਸ਼ਨ ਦੀ ਡਿਗਰੀ ਉੱਨੀ ਸੌ ਬਿਆਸੀ ਅਤੇ ਉੱਨੀ ਸੌ ਪਚਾਸੀ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਪ੍ਰਾਪਤ ਕੀਤੀ। ਪੀਏਯੂ ਵਿੱਚ ਦਾਖਲ ਹੋਣ ਤੋਂ ਪਹਿਲਾਂ ਉਹਨਾਂ ਨੇ ਖੇਤੀਬਾੜੀ ਵਿਭਾਗ ਪੰਜਾਬ ਵਿੱਚ ਪੰਜ ਸਾਲ ਤੱਕ ਏਡੀਓ ਵਜੋਂ ਸੇਵਾ ਨਿਭਾਈ। ਉਹ ਸਾਲ ਉੱਨੀ ਸੌ ਉਨਾਨਵੇਂ ਵਿੱਚ ਪੀਏਯੂ ਦੇ ਡਿਪਾਰਟਮੈਂਟ ਆਫ ਐਕਸਟੈਂਸ਼ਨ ਐਜੂਕੇਸ਼ਨ ਵਿੱਚ ਸਹਾਇਕ ਪ੍ਰੋਫੈਸਰ ਦੇ ਤੌਰ ਤੇ ਸ਼ਾਮਿਲ ਹੋਏ ਅਤੇ ਆਪਣੀ ਪੀਐਚਡੀ ਸਾਲ ਦੋ ਹਜ਼ਾਰ ਦੇ ਦੌਰਾਨ ਸੀਸੀਐਸਯੂ ਮੇਰਠ ਤੋਂ ਇੱਕ ਸੇਵਾ ਦੌਰਾਨ ਵਿਦਿਆਰਥੀ ਦੇ ਤੌਰ ਤੇ ਪੂਰੀ ਕੀਤੀ।
Preet Harpal ਜੀ, ਬਹੁਤ ਵੱਡਾ ਘਾਟਾ ਪੰਜਾਬੀ ਇੰਡਸਟਰੀ ਨੂੰ ਹੈ ਔਰ ਅਸੀਂ ਤਾਂ ਜਦੋਂ ਕਹਿੰਦੇ ਬਚਪਨ ਦਾ ਇੱਕ ਦੌਰ ਸੀਗਾ ਕਿ ਭੱਲਾ ਸਾਹਿਬ ਨੂੰ ਦੇਖੀਏ ਇੰਡਸਟਰੀ ਲਈ ਉਹ ਬੜੀ
ਮੈਡਮ ਪਿੱਛੇ मैडम को पीछे करो, मैडम का चेहरा आ रहा है।
ਬਸ ਬਸ, thank you.
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਬਹੁਤ ਲੰਮਾ ਸਮਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤਾ।
ਹੂੰ ਭਾਜੀ ਭਾਜੀ ਹੱਥ ਦਿਖਾਓ ਨਾ।
ਔਰ ਪਹਿਲਾਂ ਤਾਂ ਛਣਕਾਟਾ ਹੁੰਦਾ ਸੀਗਾ, ਉਦੋਂ ਵੀ ਲੋਕ ਸੁਣ ਕੇ ਹੱਸਦੇ ਸੀ। ਫਿਰ ਉਹਨਾਂ ਨੇ ਫਿਲਮਾਂ ਵੱਲ ਰੁਖ ਕੀਤਾ, ਉਦੋਂ ਵੀ ਉਹ ਕਾਮਯਾਬ ਕਮੇਡੀਅਨ ਕਮੇਡੀਅਨ ਰਹੇ।
ਹਾਂ, ਬਸ ਠੀਕ ਹੈ।
ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ, ਮੈਂ ਉਹਨਾਂ ਦੇ ਚਿਹਰੇ 'ਤੇ ਕਦੇ ਉਦਾਸੀ ਨਹੀਂ ਵੇਖੀ। ਮੈਂ ਜਦੋਂ ਵੀ ਉਹਨਾਂ ਨੂੰ ਮਿਲਿਆ, ਉਹਨਾਂ ਦੀ ਮਹਿਫਿਲ ਹਮੇਸ਼ਾ ਬੜੀ ਜਗਮਗ ਕਰਦੀ ਸੀਗੀ, ਮਤਲਬ ਹੱਸਦੇ ਸੀ, ਹਸਾਉਂਦੇ ਸੀ ਔਰ ਹਰ ਗੱਲ ਉਹਨਾਂ ਨੇ ਜਿਹੜੀ ਕਰਨੀ ਉਹ ਬੜੀ ਮਤਲਬ ਮਜ਼ਾਕ ਦੇ ਲਹਿਜ਼ੇ 'ਚ ਕਰਨੀ। ਅਤੇ ਮਤਲਬ ਇੱਕਦਮ ਅੱਜ ਸਵੇਰੇ ਪਤਾ ਲੱਗਾ ਅਤੇ ਬੜਾ ਮਨ ਦੁਖੀ ਹੋਇਆ ਔਰ ਬਹੁਤ ਮਨ ਭਰ ਆਇਆ ਅੱਜ, ਕਿਉਂਕਿ ਭੱਲਾ ਸਾਹਿਬ ਜਿੱਡੇ ਵੱਡੇ ਆਰਟਿਸਟ ਸੀਗੇ, ਉਸ ਤੋਂ ਵੀ ਵੱਡੇ ਇਨਸਾਨ ਸੀਗੇ ਉਹ। ਆਪ ਆਪ ਤੋਂ ਛੋਟਿਆਂ ਨੂੰ ਹਮੇਸ਼ਾ ਸਪੋਰਟ ਕਰਦੇ ਸੀ। ਅਸੀਂ ਇੱਕ ਫਿਲਮ ਕੀਤੀ ਸੀ ਮਾਈ ਸੈਲਫ ਪੇਂਡੂ, ਅਤੇ ਮੈਂ ਕਈ ਵਾਰੀ ਪੁੱਛਣਾ, ਭੱਲਾ ਸਾਹਿਬ ਬੜੀ ਈਜ਼ੀਲੀ ਕਰ ਜਾਂਦੇ ਹੋ ਤੁਸੀਂ ਆਹ ਚੀਜ਼ਾਂ, ਅਤੇ ਉਹ ਕਹਿੰਦੇ ਪੁੱਤ ਤਜਰਬਾ ਹੁੰਦਾ ਇਹ। ਅਤੇ ਉਹਨਾਂ ਨੇ ਦੱਸਣਾ ਕਿ ਭਈ ਐ ਇੱਦਾਂ ਨਹੀਂ, ਇੱਦਾਂ ਡਾਇਲਾਗ ਬੋਲ। ਅਤੇ ਮਤਲਬ ਉਹਨਾਂ ਨੇ ਕਦੇ ਵੀ ਆਪ ਤੋਂ ਛੋਟੇ ਆਰਟਿਸਟ ਨੂੰ ਕਦੀ ਛੋਟਾ ਮਹਿਸੂਸ ਨਹੀਂ ਕਰਾਇਆ ਸੀ। ਉਹ ਆਪ ਛੋਟੇ ਬਣ ਕੇ ਅਗਲੇ ਨੂੰ ਵੱਡਾ ਮਹਿਸੂਸ ਕਰਾਉਂਦੇ ਸੀ ਹਮੇਸ਼ਾ। ਸੋ ਬਹੁਤ ਵਧੀਆ ਸ਼ਖਸੀਅਤ ਸੀਗੇ ਭੱਲਾ ਸਾਹਿਬ। ਆਪਣੇ ਕੰਮ ਨਾਲ ਹਮੇਸ਼ਾ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਰਹਿਣਗੇ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਚਰਨੀ ਨਿਵਾਸ ਦੇਵੇ। ਔਰ ਮੈਂ ਫਿਰ ਇੱਕ ਵਾਰੀ ਕਹੂੰਗਾ ਕਿ ਭੱਲਾ ਸਾਹਿਬ ਇੱਕ ਵਾਰੀ ਫੇਰ ਆਉਣ jaswinder Bhalla ਬਣ ਕੇ ਅਤੇ ਸਾਨੂੰ ਸਾਰਿਆਂ ਨੂੰ ਮਿਲਣ।
ਪਹਿਲੀ ਮੁਲਾਕਾਤ ਤੁਹਾਡੀ?
ਬਹੁਤ ਮੁਲਾਕਾਤਾਂ ਮੇਰੀਆਂ। ਮੇਰੀ ਪਹਿਲੀ ਮੁਲਾਕਾਤ ਉਹਨਾਂ ਦੇ ਨਾਲ ਲਗਭਗ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਇੱਕ ਉਹਨਾਂ ਦਾ ਛਣਕਾਟਾ ਆਇਆ ਸੀਗਾ।
ਥੋੜਾ ਜਿਹਾ ਨੀਚੇ ਕਰਿਓ ਮਾਈਕ।
ਉਦੋਂ ਮੇਰੀ ਐਲਬਮ ਆਈ ਸੀਗੀ, ਪਹਿਲੀ ਦੂਸਰੀ ਐਲਬਮ ਹੋਏਗੀ, ਅਤੇ ਉਦੋਂ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ, ਕਿਉਂਕਿ ਉਹਨਾਂ ਦੀ ਐਲਬਮ ਦੇ ਵਿੱਚ ਮੇਰੇ ਗਾਣੇ ਦੀਆਂ ਕੁਛ ਸਤਰਾਂ ਸੀਗੀਆਂ, ਘੁਮਾਣ ਸਾਹਿਬ ਉਹਨਾਂ ਨੇ ਮੈਂਸ਼ਨ ਕੀਤੀਆਂ, ਅਤੇ ਉਦੋਂ ਮੈਨੂੰ ਉਹਨਾਂ ਨੇ ਵਧਾਈ ਦਿੱਤੀ ਸਪੈਸ਼ਲ। ਉਦੋਂ ਸਾਡਾ ਦੇਖੋ ਸ਼ੁਰੂਆਤ ਸੀਗੇ ਔਰ ਉਹ ਸਟੈਬਲਿਸ਼ਡ ਆਰਟਿਸਟ ਸੀਗੇ, ਪਰ ਫਿਰ ਵੀ ਉਹਨਾਂ ਨੇ ਮੈਨੂੰ ਉਦੋਂ ਬਹੁਤ ਹੌਸਲਾ ਦਿੱਤਾ ਕਿ ਪੁੱਤਰ ਤੇਰੀ ਆਵਾਜ਼ ਬਹੁਤ ਵਧੀਆ ਅਤੇ ਤੂੰ ਬਹੁਤ ਅੱਗੇ ਜਾਏਂਗਾ। ਸੋ ਭੱਲਾ ਸਾਹਿਬ ਬਹੁਤ ਪਹਿਲਾਂ ਤੋਂ ਐਸੋਸੀਏਟਡ ਰਹੇ ਨੇ ਸਾਡੇ ਨਾਲ। ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੇ ਕਦੀ ਛੋਟਾ ਵੱਡਾ ਨਹੀਂ ਦੇਖਿਆ, ਉਹਨਾਂ ਨੇ ਹਮੇਸ਼ਾ ਛੋਟਿਆਂ ਨੂੰ ਜ਼ਿਆਦਾ ਸਪੋਰਟ ਕੀਤਾ।
ਭਾਜੀ ਕੀ ਕਰਨ ਲੱਗੇ ਅੱਗ ਆ ਗਈ ਹੁਣ। ਇੱਧਰ ਨਹੀਂ, ਖੱਬੇ ਪਾਸੇ।
ਹਮੇਸ਼ਾ ਸਰ ਆਪਾਂ ਇੱਕ ਸੀਨੀਅਰਿਟੀ ਦਾ ਜ਼ਿਕਰ ਕਰਦੇ ਹੁੰਦੇ ਹਾਂ, ਲੇਕਿਨ ਅਜਿਹੇ ਸੀਨੀਅਰਸ ਹੋਣ ਤੇ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਤੋਂ। ਤੁਸੀਂ ਕੀ ਕੁਝ ਸਿੱਖਿਆ?
ਆਬਵੀਅਸਲੀ ਉਹ ਸਾਡੇ ਸਾਡੇ ਫਾਦਰ
ਭਾਈ ਸਾਹਮਣੇ ਦੇ ਕੈਮਰੇ ਪੇ ਸਰ, ਭਾਈ ਭਾਈ ਕੈਮਰੇ ਪੇ, ਭਾਈ
ਭਾਜੀ ਸਾਹਮਣੇ ਵੇਖ ਕੇ, ਭਾਜੀ, ਭਾਜੀ।
ਸਾਡੇ ਲਈ ਬਾਪ ਦੇ ਸਮਾਨ ਸੀਗੇ।
ਕੈਮਰੇ ਤੇ। ਸਾਹਮਣੇ ਦੇਖ ਕੇ।
ਉਹਨਾਂ ਨੇ ਹਮੇਸ਼ਾ ਹਮੇਸ਼ਾ ਤੁਹਾਨੂੰ ਦੱਸਿਆ ਕਿ ਵੀ ਉਹਨਾਂ ਨੇ ਚੰਗੀਆਂ ਚੀਜ਼ਾਂ ਸਾਨੂੰ ਦੱਸੀਆਂ, ਜਿੰਨੀ ਕਿ ਉਹਨਾਂ ਦੇ ਨਾਲ ਕੰਪਨੀ ਰਹੀ ਮੇਰੀ। ਔਰ ਮੋਰ ਓਵਰ ਕੀ ਹੈ, ਟੈਲੈਂਟਡ ਬਹੁਤ ਸੀਗੇ। ਆਪਣੇ ਡਾਇਲਾਗ ਉਹ ਆਪ ਲਿਖਦੇ ਸੀਗੇ। ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਹਿੱਟ ਡਾਇਲਾਗ ਸੀਗੇ, ਤੁਸੀਂ ਜਿੰਨੇ ਵੀ ਮਤਲਬ ਤੁਹਾਡੇ ਜ਼ਿਹਨ 'ਚ ਇਸ ਵੇਲੇ ਆਉਂਦੇ ਹੋਣਗੇ, ਉਹ ਸਾਰੇ ਉਹਨਾਂ ਦੇ ਆਪਣੇ ਲਿਖੇ ਹੋਏ ਡਾਇਲਾਗ ਸੀਗੇ, ਕਿਉਂਕਿ ਮੈਂ ਅੱਖੀਂ ਵੇਖੀਆਂ ਚੀਜ਼ਾਂ। ਛਣਕਾਟਾ ਪੂਰਾ ਦਾ ਪੂਰਾ ਉਹ ਆਪ ਲਿਖਦੇ ਸੀਗੇ। ਸੋ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਨਿਵਾਜਿਆ ਸੀਗਾ। ਬਸ ਜੇ ਨਹੀਂ ਉਹਨਾਂ ਨੂੰ ਕੁਛ ਨਿਵਾਜਿਆ ਤਾਂ ਉਹ ਉਮਰ ਥੋੜ੍ਹੀ ਦਿੱਤੀ ਉਹਨਾਂ ਨੂੰ ਬਹੁਤ। ਮਤਲਬ ਮੈਂ ਬਹੁਤੀ ਉਮਰ ਨਹੀਂ ਮੰਨਦਾ, ਸੱਠ ਪੈਂਹਠ ਸਾਲ ਤੋਂ ਜ਼ਿਆਦਾ ਉਮਰ ਨਹੀਂ ਹੈ, ਬਟ ਉਹ ਸਾਡੇ 'ਚ ਨਹੀਂ ਰਹੇ ਅੱਜ। ਆਪਣੇ ਕੰਮ ਨਾਲ ਹਮੇਸ਼ਾ ਸਾਡੇ ਦਿਲਾਂ 'ਚ ਰਹਿਣਗੇ।
ਤੁਹਾਡੀ
ਪ੍ਰੀਤ ਭਾਜੀ, ਲਾ
ਤੁਹਾਡੀ ਆਖਰੀ
ਆਖਰੀ ਗੱਲਬਾਤ ਕਦੋਂ ਹੋਈ ਸੀ? ਕੀ ਗੱਲਬਾਤ ਹੋਈ? ਮੁਲਾਕਾਤ ਕਦੋਂ ਹੋਈ?
ਕਾਫੀ ਸਮ ਸਾਲ ਪਹਿਲਾਂ ਉਹਨਾਂ ਦੀ ਫੈਮਿਲੀ 'ਚੋਂ ਕਿਸੇ ਦੀ ਡੈਥ ਹੋ ਗਈ ਸੀ। ਉਦੋਂ ਮੈਂ ਡੇਢ ਡੇਢ ਦੋ ਸਾਲ ਹੋ ਗਏ, ਕਿਉਂਕਿ ਮੈਂ ਵੀ ਹੁਣ ਕੈਨੇਡਾ ਰਹਿਣ ਕਰਕੇ, ਤੇ ਉਹ ਬਹੁਤੀ ਅੱਜ ਕੱਲ੍ਹ ਫੋਨ 'ਤੇ ਗੱਲ ਨਹੀਂ ਕਰਦੇ ਸੀਗੇ, ਕਿਉਂਕਿ ਥੋੜ੍ਹੇ ਬਿਮਾਰ ਚੱਲ ਰਹੇ ਸੀਗੇ ਔਰ ਉਹ ਬਹੁਤੀ ਚੀਜ਼ ਇਸ ਚੀਜ਼ ਨੂੰ ਡਿਸਕਸ ਨਹੀਂ ਕਰਨਾ ਚਾਹੁੰਦੇ ਸੀ ਕਦੀ, ਕਿਉਂਕਿ ਉਹ ਉਹ ਚਾਹੁੰਦੇ ਨਹੀਂ ਸੀਗੇ ਕਿ ਮੈਂ ਮਤਲਬ ਮੇਰੀ ਮੇਰੀ ਬਿਮਾਰੀ ਨੂੰ ਲੈ ਕੇ ਕੋਈ ਉਦਾਸ ਹੋਵੇ। ਮੈਂ ਤੁਹਾਨੂੰ ਦੱਸਿਆ ਨਾ ਕਿ ਉਹ ਜਿੰਨੀ ਵਾਰੀ ਵੀ ਮਿਲੇ ਆ, ਕਦੀ ਉਹਨਾਂ ਦੇ ਚਿਹਰੇ 'ਤੇ ਮੈਨੂੰ ਉਦਾਸੀ ਨਜ਼ਰ ਨਹੀਂ ਆਈ। ਜਿੰਨੀ ਵਾਰੀ ਵੀ ਮੈਂ ਘਰੇ ਇੱਥੇ ਬੈਠੇ ਸੀਗੇ, ਜਿੱਥੇ ਅੱਜ ਡਰਾਇੰਗ ਰੂਮ 'ਚ ਅੱਜ ਉਹਨਾਂ ਦੇ ਅਸੀਂ ਇਸ ਮੌਕੇ 'ਤੇ ਪਹੁੰਚੇ ਹਾਂ, ਮੈਂ ਸਾਲ ਡੇਢ ਸਾਲ ਪਹਿਲਾਂ ਇੱਥੇ ਬੈਠੇ, ਮਤਲਬ ਆਇਆ ਮੈਂ ਦਸ ਮਿੰਟ ਲਈ ਸੀਗਾ ਔਰ ਮੈਨੂੰ ਲੱਗਦਾ ਡੇਢ ਦੋ ਘੰਟੇ ਉਹਨਾਂ ਨੇ ਮਤਲਬ ਇਹ ਇਹੋ ਜਿਹੀਆਂ ਗੱਲਾਂ ਛੇੜ ਲਈਆਂ ਕਿ ਅਸੀਂ ਡੇਢ ਦੋ ਘੰਟਾ ਪਤਾ ਨਹੀਂ ਲੱਗਿਆ ਕਿੱਥੇ ਚਲੇ ਗਏ। ਸੋ ਉਹਨਾਂ ਦੀ ਇੱਦਾਂ ਦੀ ਕੰਪਨੀ ਹੁੰਦੀ ਸੀ। ਭੱਲਾ ਸਾਹਿਬ ਸਾਡੇ 'ਚ, ਮੈਂ ਰਿਪੀਟ ਕਰਾਂਗਾ ਕਿ ਉਹ ਸਾਡੇ 'ਚੋਂ ਕਦੇ ਨਹੀਂ ਜਾਣਗੇ। ਉਹ ਸਰੀਰਕ ਤੌਰ 'ਤੇ ਸਾਡੇ 'ਚ ਨਹੀਂ ਹੈ, ਬਟ ਉਹਨਾਂ ਦੀ ਜਿਹੜੀ ਰੂਹ ਹੈ, ਉਹਨਾਂ ਦੀ ਜਿਹੜੀਆਂ ਉਹਨਾਂ ਦੇ ਕੰਮ ਨੇ, ਉਹ ਸਾਡੇ 'ਚ ਹਮੇਸ਼ਾ ਰਹਿਣਗੇ, ਸਾਡੇ ਦਿਲਾਂ 'ਚ ਭੱਲਾ ਸਾਹਿਬ।
ਠੀਕ ਹੈ, ਠੀਕ।
ਵੀ ਨਹੀਂ ਰਹੇ ਸੀਗੇ ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ, ਮੈਨੂੰ ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਆਏ ਸਾਨੂੰ।
ਆਖਰੀ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਮੈਂ ਹਸਪੀਟਲ ਦੇ ਵਿੱਚ ਹੀ ਆ ਜਾ ਕੇ ਆਇਆ।
ਕਰਮਜੀਤ ਜੀ, ਜਿੱਦਾਂ ਮੈਂ ਜ਼ਿਕਰ ਗਿੱਪੀ ਭਾਜੀ ਨੂੰ ਪੁੱਛਿਆ ਕਿ ਨਾ ਮੇਹਰ ਮਿੱਤਲ ਸਾਹਿਬ ਨਾਲ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਉਹ ਫਿਰ ਕ੍ਰੈਡਿਟ ਭੱਲਾ ਸਾਹਿਬ ਕੋਲ ਵੀ ਚਲਾ ਗਿਆ। ਬੈਠ ਕੇ ਡਾਇਰੈਕਸ਼ਨ 'ਚ ਵੀ ਕਹਿੰਦੇ ਪਾਰਟੀਸਪੇਟ ਕਰਨਾ, ਡਿਸਕਸ ਕਰਨਾ ਲੰਬਾ ਲੰਬਾ, ਇਹ ਬਹੁਤ ਵਿਰਲੇ ਹੀ ਇੱਦਾਂ ਦੀ ਹੁੰਦਾ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ 'ਤੇ ਹੀ ਰਹਿਣਾ, ਮੈਂ ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, ਅਠਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘੱਟ ਗਿਆ, ਪਰ ਉਹ ਟੌਪ 'ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਾਸਿਆ ਕਲਾਕਾਰ ਦਾ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਂਦੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਸਭ ਨੂੰ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ, ਉਹ ਉੱਪਰ ਹੀ ਜਾ ਕੇ ਰੱਖਦੇ ਸੀ। ਉਹ ਜਿਹੇ ਬੰਦੇ ਤੋਂ ਸਿੱਖਣ ਦਾ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੁਸੀਂ।
ਅੱਜ ਦਾ ਦੌਰ 'ਚ ਵੈਨਿਟੀ ਵੈਨ ਦਾ ਸੀਗਾ, ਇੱਕ ਦੌਰ ਸੀਗਾ ਕਿ ਵੈਨਿਟੀ ਵੈਨ ਛੱਡੋ ਕੇ ਓਪਨ ਤੁਸੀਂ ਸ਼ੂਟਿੰਗ ਕਰ ਰਹੇ ਹੋ, ਹੈ ਨਾ, ਜਾ ਕੇ ਕੱਪੜੇ ਵੈਸੇ ਚੇਂਜ ਕਰਨਾ, ਬੈਠੇ ਰਹਿਣਾ ਗਰਮੀਆਂ 'ਚ।
ਹਾਂ ਜੀ ਜੀ
ਉਹ ਦੌਰ ਤੋਂ ਲੈ ਕੇ ਇਹ ਦੌਰ ਤੋਂ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇੱਦਾਂ ਹੀ ਸੀਗੀ, ਹੁਣ ਵੀ ਇੱਦਾਂ ਹੀ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਬਾਨਵੇਂ ਤਰਾਨਵੇਂ ਤੋਂ ਉਹਨਾਂ ਨੂੰ ਜਾਣਦਾ ਸੀਗਾ, ਅਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀ।
ਠੀਕ।
ਸਰ, ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀਗੀ?
ਮੇਰੀ ਹਸਪੀਟਲ 'ਚ ਹੋਈ ਸੀ ਜੀ ਜਦੋਂ ਪਿਛਲੇ ਮਤਲਬ।
ਯਾਰ ਉਹਨੇ ਪ੍ਰੋ ਪੰਜਾਬ ਥੋੜਾ ਡਾਊਨ ਕਰੋ ਭਾਈ ਮਾਈਕ।
अरे नीचे कर यार, फोन आ रहा था मेरे से ले लीजिए।
ਮੇਰਾ ਕੈਮਰਾ ਉੱਪਰ ਖਰਾਬ ਹੋ ਗਿਆ।
अरे यार नीचे कर।
ਦੇ ਦੋ ਯਾਰ।
ਸਾਡੇ ਫਾਦਰ ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ।
ਬੱਬਰ ਭਾਜੀ, ਉੱਪਰ ਚੱਕ ਦੇ ਥੋੜੇ।
ਮੇਰੇ ਹੱਥ ਹੀ ਥੱਲੇ ਆ।
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ?
ਹੋ ਗਏ ਜੀ ਮਹੀਨਾ ਡੇਢ ਖੰਡ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀਗਾ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਸੀ, ਬਹੁਤ ਖੁਸ਼ ਸੀ।
ਕੈਰੀ ਔਨ ਜੱਟਾ ਚਾਰ ਦੀ ਤਿਆਰੀ ਕਰ ਰਹੇ ਸੀ।
ਨੀਚੇ ਕਰ ਕੈਮਰਾ।
ਸਮਝ ਤੋਂ ਬਾਹਰ ਵਾਲੀ ਗੱਲ ਸੀਗੀ, ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਗਾ।
ਗਿੱਪੀ ਜੀ, ਤੁਸੀਂ ਕੋਚ ਹੋਏ, ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਇੱਕ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀ ਸੀ, ਬਾਲੀਵੁੱਡ, ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਅਰੇ ਯਾਰ, ਮੈਂ ਉਸ ਬਦਲਾਅ ਨੂੰ ਤੁਸੀਂ ਦੇਖੇ ਨੇ, ਜਰਨੀ ਲੰਬੀ ਚੜ੍ਹ ਕੇ।
ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਜਦੋਂ ਤਿਆਰੀਆਂ ਹੁੰਦੀਆਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰਨਾ। ਉਹਨਾਂ ਦਾ ਜਿਹੜਾ ਹਿਊਮਰ ਦਾ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ ਤੇ ਸੀਗਾ। ਸਾਰੇ ਸੀਨੀਅਰ ਨੂੰ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨਾ ਸਮਾਂ ਹੋ ਗਿਆ।
ਫਿਰ ਹੋਰ ਕਿੱਥੇ ਲਾਵਾਂ ਤਾਰ?
ਬਹੁਤ ਵੱਡਾ ਘਾਟਾ ਜੀ, ਨਾਮ ਪਰਿਵਾਰ ਨੂੰ।
ਤਾਰ ਲੱਗੂਗੀ ਤਾਂ ਹੀ ਬਾਹਰ ਜਾਊਗੀ।
ਕੈਰੀ ਔਨ ਜੱਟਾ ਫੋਰ ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ।